ਤੇਰਾ ਪਿਆਰ।
ਦੀਪਕ ਵੀਰ ਵਾਸਤੇ ਤਾੜੀਆਂ ਜ਼ੋਰਦਾਰ ਮਾਰੋ ਇੱਕ ਵਾਰੀ। ਮੇਰੇ ਤੋਂ ਪਹਿਲਾਂ ਇਹ ਗਾ ਕੇ ਗਏ ਆ। ਸੌਰੀ, ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਦੱਸਿਆ ਨਹੀਂ। ਤੇ ਬਹੁਤ ਬਹੁਤ ਤਾੜੀਆਂ ਬਾਈ ਦੇ ਵਾਸਤੇ ਬਾਈ ਜ਼ੋਰਦਾਰ। ਹਰ ਇੱਕ ਆਰਟਿਸਟ ਨੂੰ ਇੱਜ਼ਤ ਦੇਣੀ ਚਾਹੀਦੀ ਹੈ। ਕੋਈ ਵੀ ਆਰਟਿਸਟ ਹੈ, ਹਰ ਇੱਕ ਆਰਟਿਸਟ ਨੂੰ ਇੱਜ਼ਤ ਦੇਣੀ ਚਾਹੀਦੀ ਹੈ। ਕਿਉਂ? ਕਿਉਂ ਬੜੀਆਂ ਮਿਹਨਤਾਂ ਮੁਸ਼ੱਕਤਾਂ ਕਰਕੇ ਉਹ ਮਾਈਕ ਫੜਦਾ ਤੇ ਬਹੁਤ ਮਿਹਨਤਾਂ ਕਰਕੇ ਮਾਈਕ ਫੜਦਾ ਤੇ ਬਹੁਤ ਮਿਹਨਤ ਕਰਕੇ। ਐਦਾਂ ਨਹੀਂ ਹੁੰਦਾ ਵੀ ਕਿਸੇ ਦਾ ਸੂਤ ਲੱਗ ਗਿਆ ਜੀ। ਜੇ ਤੁਸੀਂ ਇਹ ਕਹਿੰਦੇ ਹੋ ਵੀ ਹਾਂਜੀ ਕਿਸੇ ਦਾ ਸੂਤ ਲੱਗ ਗਿਆ, ਉਹ ਸੂਤ ਸਾਥ ਨਹੀਂ ਲੱਗਦਾ ਹੁੰਦਾ। ਉਹ ਕੋਈ ਬੰਦਾ ਬਾਹਰ ਟੈਕਸੀਆਂ ਚਲਾਉਂਦਾ, ਕਿਸੇ ਬੰਦੇ ਨੇ ਬਾਹਰ ਟੋਇਲਟਾਂ ਸਾਫ਼ ਕੀਤੀਆਂ ਹੁੰਦੀਆਂ, ਕਿਸੇ ਬੰਦੇ ਨੇ ਕੁਛ ਕੀਤਾ ਹੁੰਦਾ, ਕਿਸੇ ਬੰਦੇ ਨੇ ਕੁਛ ਕੀਤਾ ਹੁੰਦਾ। ਉਹ ਆਪਣੇ ਫੀਲਡ ਦੇ ਵਿੱਚ ਜਾਣੀ ਕਿ ਗਾਉਣਾ ਤਾਂ ਉਹਨੇ ਹੁੰਦਾ ਹੀ ਆ। ਜਿਹਦੇ ਗਾਣੇ ਦਾ ਕੀੜਾ ਹੋਵੇ ਨਾ, ਉਹ ਗਾਉਂਦਾ ਤਾਂ ਹੁੰਦਾ ਹੀ ਆ, ਲੇਕਿਨ ਉਹ ਕਿਸੇ ਹੋਰ ਕੰਮ ਦੇ ਵਿੱਚ ਪੈ ਕੇ ਉੱਥੋਂ ਪੈਸੇ ਕਮਾ ਕੇ ਫਿਰ ਗਾਉਂਦਾ ਹੈ, ਫਿਰ ਗਾਣਾ ਕੱਢਦਾ ਆਪਣਾ। ਹੁਣ ਮੈਂ ਪਹਿਲਾਂ ਏਸੀਆਂ ਦਾ ਕੰਮ ਵੀ ਸਿੱਖਿਆ। ਏਸੀਆਂ ਦਾ ਕੰਮ ਭਾਜੀ ਮੈਂ ਸਿੱਖਦਾ ਰਿਹਾ ਵਾਂ। ਬਾਅਦ ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ, ਮੈਂ ਮੋਟਰ ਖੋਲ੍ਹ ਲੈਣੀ ਸੀ। ਘਰੇ ਗਏ ਸੀ ਆਪਾਂ। ਏਸੀਆਂ ਦਾ ਕੰਮ ਮੈਂ ਸਿੱਖਦਾ ਰਿਹਾ ਭਾਜੀ, ਸਿੱਧਵਾਂ ਦੋਨਾ ਆਪਣੇ ਨਾਨਕੇ, ਮੇਰੇ ਮਾਮਾ ਜੀ ਆਏ ਨਾਲ। ਮੈਂ ਉੱਥੇ ਏਸੀਆਂ ਦਾ ਕੰਮ ਸਿੱਖਦਾ ਰਿਹਾ। ਉਸ ਤੋਂ ਬਾਅਦ ਮੈਂ ਗੈਰੀ ਬਾਈ ਦੀ ਸ਼ਾਪ ਤੇ ਲੱਗਾ। 2 ਸਾਲ 3 ਸਾਲ ਮੈਂ ਕੱਪੜੇ ਵੇਚੇ ਆ, ਸੇਲਜ਼ਮੈਨ ਰਿਹਾ, ਗੁੱਡ ਸੇਲਜ਼ਮੈਨ ਸੀਗਾ। ਕੋਈ ਵੀ ਬੰਦਾ ਇੱਕ ਚੀਜ਼ ਲੈਣ ਆਉਂਦਾ ਹੁੰਦਾ ਸੀਗਾ, ਮੈਂ ਉਹਨੂੰ ਤਿੰਨ ਚਾਰ ਚੀਜ਼ਾਂ ਦੇ ਕੇ ਭੇਜਦਾ ਹੁੰਦਾ ਸੀ। ਵੀ ਐਦਾਂ ਨਹੀਂ ਵੀ ਆਪਣੇ ਕੋਲੋਂ ਹੀ ਦੇ ਦਿੰਦਾ ਹੁੰਦਾ ਸੀ। ਗੱਲ ਇਹ ਆ ਵੀ ਗਾਹਕੀ ਜਿਹਨੂੰ ਕਹਿੰਦੇ ਹੁੰਦੇ ਨਾ ਦੁਕਾਨਦਾਰੀ, ਉਹ ਕਰਕੇ ਟੈਲੈਂਟ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਗੈਰੀ ਬਾਈ, ਬਾਈ ਸੁਣ ਕੇ ਜ਼ਰਾ, ਮੈਂ ਗੈਰੀ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਜੀ, ਮੈਂ ਤਾਂ ਗਾਉਣਾ ਤੇ ਮੈਂ ਕਿਹਾ ਮੈਂ ਗਾਉਣਾ ਤੇ ਮੈਂ ਕੱਪੜੇ ਕਿਉਂ ਵੇਚੀ ਜਾਂਦਾ ਇੱਥੇ? ਤੇ ਉਹ ਮੈਨੂੰ ਕਹਿੰਦੇ ਵੀ, ਕਹਿੰਦੇ ਖਾਨਾ, ਜੇ ਤੂੰ ਇਸ ਕੰਮ ਦੇ ਵਿੱਚ ਮਿਹਨਤ ਕਰੇਂਗਾ ਨਾ, ਦਿਲ ਲਾ ਕੇ ਕੰਮ ਕਰੇਂਗਾ, ਤੇ ਤੇਰੀ ਸਿੰਗਿੰਗ ਲਾਈਨ ਨੂੰ, ਤੇਰੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਬਾਈ ਵਾਸਤੇ ਤਾੜੀਆਂ ਕਰੀ ਜ਼ੋਰਦਾਰ ਮਾਰੋ। ਤੇ ਉਸ ਤੋਂ ਬਾਅਦ ਮੈਂ ਉਹ ਗੱਲ ਲੜ ਬੰਨੀ ਤੇ ਅੱਜ ਤੁਹਾਡੇ ਸਾਹਮਣੇ ਆ। ਬਸ ਕੱਪੜੇ ਵੀ ਵੇਚਿਆ, ਸਾਰਾ ਕੁਝ ਕੀਤਾ। ਤੇ ਉਹ ਵਾਹ, ਉਹ ਤੇਰੀ ਸੀਟੀ ਇੰਨੀ ਕਰਾਰੀ ਸੀਟੀ ਮਾਰੀ ਤਾਂ,
ਕਿਆ ਬਾਤਾਂ ਤੇਰੀਆਂ, ਤਾੜੀਆਂ ਮਾਰੋ ਇਹਦੇ ਵਾਸਤੇ ਨਾ, ਮੇਰੇ ਭਰਾ ਦੇ ਨਾਲ। ਹੋ ਮਾਰ ਗਈ ਜੁਦਾਈ ਜਿਵੇਂ ਫੁੱਲਾਂ ਨੂੰ ਬਹਾਰ ਦੀ। ਹਾਂ ਸੌਰੀ, ਦੂਜਾ ਸੀਗਾ।
ਓ ਸੁਪਨੇ ਅਧੂਰੇ ਰਹਿੰਦੇ ਦਿਲ ਦੇ, ਦੁਨੀਆ ਤੇ ਅਸੀਂ ਜੇ ਨਾ ਮਿਲਦੇ। ਸੁਪਨੇ ਅਧੂਰੇ ਰਹਿੰਦੇ ਦਿਲ ਦੇ, ਦੁਨੀਆ ਤੇ ਅਸੀਂ ਜੇ ਨਾ ਮਿਲਦੇ। ਰੱਬ ਦੀ ਕਸਮ ਏ, ਕੁਫਰ ਨਾ ਹੋਵੇ, ਸਜਦੇ ਕਰਾਂ ਮੈਂ ਤੈਨੂੰ। ਇਹੋ ਮੇਰਾ ਦਿਲ ਕਵੇ, ਹੁਣ ਨਾ ਜੁਦਾਈ ਪਵੇ, ਅੱਖੀਆਂ ਤੋਂ ਓਹਲੇ ਹੋ ਕੇ ਝੇਲ ਲਵਾਂ ਤੇਰਾ ਪਿਆਰ। ਮੇਰੀ ਜ਼ਿੰਦਗੀ
ਤੇਰਾ ਪਿਆਰ, ਮੇਰੀ ਜ਼ਿੰਦਗੀ ਤੇਰਾ ਪਿਆਰ, ਮੇਰੀ ਜ਼ਿੰਦਗੀ ਤੇਰਾ ਪਿਆਰ, ਓ ਮੇਰੀ ਜ਼ਿੰਦਗੀ।